ਵੇਖਾਂ ਤਰੀਕ ਕਿੰਨੀ ਅੱਜ। ਐਤਵਾਰ ਵੀ ਮੰਗਲਵਾਰ ਆ। ਰੋਬਨ ਨੂੰ ਫੋਨ ਕਰਾਂ, ਪ੍ਰਸ਼ਾਦ ਹੀ ਲਈ ਆਵੇ। ਹਮ। ਹੈਲੋ।
ਹੈਲੋ।
ਰੋਬਨ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਪ੍ਰਸ਼ਾਦ ਪੁੱਤ ਲਈ ਆਈ ਹੁੰਦਾ।
ਕਾਹਦਾ ਪ੍ਰਸ਼ਾਦ ਮੰਮੀ?
ਅੱਜ ਮੰਗਲਵਾਰ ਹੈ ਨਾ, ਪ੍ਰਸ਼ਾਦ ਵੰਡਣਾ ਹੁੰਦਾ ਆ।
ਅੱਗੇ ਤਾਂ ਤੁਸੀਂ ਕਦੇ ਵੰਡਿਆ ਨਹੀਂ, ਅੱਜ ਕਾਹਦਾ ਪ੍ਰਸ਼ਾਦ ਵੰਡਣਾ?
ਨਹੀਂ, ਅੱਗੇ ਹਰ ਵਾਰੀ ਵੰਡੀਦਾ ਆ।
ਯਾਰ ਮੰਮੀ, ਬਾਕੀ ਦਿਨ ਤਾਂ ਤੁਸੀਂ ਵੰਡਦੇ ਨਹੀਂ ਹੈਗੇ ਪ੍ਰਸ਼ਾਦ।
ਨਹੀਂ, ਲੈ ਕੇ ਆਈ ਤੂੰ ਬਸ, ਤੈਨੂੰ ਕਹਿ ਤਾਂ ਲੈ ਕੇ ਆਈ ਤੇ ਲੈ ਕੇ ਆਈ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ।
ਹਾਂ, ਲੈ ਕੇ ਆਈ।
ਠੀਕ।
ਚਲ, ਪ੍ਰਸ਼ਾਦ ਤੇ ਕਹਿ ਤੈਨੂੰ ਲਿਆਉਣ ਨੂੰ। ਮੈਂ ਕਿਹਾ ਪਤਾ ਨੀ ਕੀ ਕਰਨ ਰਹੀ, ਕਿੰਨੇ ਚਿਰ ਦੀ ਕੋਠੇ ਤੇ ਗਈ, ਹਲੇ ਤੱਕ ਉਤਰੀ ਨਹੀਂ। ਆਵਾਜ਼ ਮਾਰਦੀ ਇਹਨੂੰ ਮੈਂ ਕਿਹਾ।
ਹਾਂਜੀ ਮੰਮੀ ਜੀ। ਹਾਂਜੀ ਮੰਮੀ ਜੀ।
ਇੰਨਾ ਚਿਰ ਲਾਤਾ ਨਹਾਉਂਦਿਆਂ?
ਉਹ ਬਸ ਮੰਮੀ, ਲੱਗ ਗਿਆ ਟਾਈਮ।
ਓਹੋ, ਆ ਕੀ ਕਰਕੇ ਆਈ ਆ ਤੂੰ?
ਕੀ ਹੋਇਆ?
ਸਿਰ ਕਦੋਂ ਧੋਤਾ? ਅੱਜ ਮੰਗਲਵਾਰ, ਤੈਨੂੰ ਨੀ ਪਤਾ ਅੱਜ ਮੰਗਲਵਾਰ ਆ?
ਤੇ ਫਿਰ ਕੀ ਹੋਇਆ ਮੰਮੀ ਜੀ? ਮੈਨੂੰ ਚੇਤਾ ਵੀ ਨਹੀਂ ਰਿਹਾ ਕਿ ਅੱਜ ਮੰਗਲਵਾਰ ਆ। ਤੇ ਕੋਈ ਗੱਲ ਨਹੀਂ, ਇੱਕੋ ਹੀ ਦਿਨ ਹੁੰਦੇ ਸਾਰੇ।
ਉਹ ਮੰਗਲਵਾਰ ਨਹੀਂ ਸਿਰ ਧੋਈਦਾ, ਕਿਉਂ ਨੀ ਤੂੰ ਮੰਨਦੀ?
ਕੁਛ ਨਹੀਂ ਹੁੰਦਾ। ਉਹ ਤੁਸੀਂ ਐਵੇਂ ਵਹਿਮ ਕਰੀ ਜਾਂਦੇ ਹੋ, ਦੱਸੋ।
ਵਹਿਮ ਵਾਲੀ ਕਿਹੜੀ ਗੱਲ, ਮੰਗਲਵਾਰ ਨੂੰ ਨੀ ਧੋਈਦਾ ਸਿਰ।
ਤੇ ਕੀ ਹੋ ਜਾਂਦਾ ਮੰਗਲਵਾਰ ਨੂੰ? ਮੰਗਲਵਾਰ ਗੁੱਸਾ ਕਰ ਜਾਂਦਾ ਹੈ?
ਨਹੀਂ ਧੋਣਾ ਨਹੀਂ, ਜਦੋਂ ਕਹਿ ਤਾ ਮੈਂ ਨਹੀਂ ਧੋਣਾ ਤੇ ਨਹੀਂ ਧੋਣਾ।
ਚਲੋ ਅੱਗੋਂ ਦੀ ਨਹੀਂ ਧੋਂਦੀ। ਤੁਸੀਂ ਨਾ ਵਹਿਮ ਕਰਿਆ, ਕੁਛ ਨਹੀਂ ਹੁੰਦਾ ਮੰਗਲਵਾਰ ਨੂੰ।
ਹਾਂ,
ਕੀ ਹੈ ਦੱਸੋ, ਸੋਮਵਾਰ ਵੀ ਹੋਈ ਮੰਗਲਵਾਰ।
ਕੋਈ ਨਹੀਂ ਧੋਂਦਾ ਸਿਰ, ਮੰਗਲਵਾਰ ਨਹੀਂ ਧੋਂਦਾ, ਵੀਰਵਾਰ ਨਹੀਂ ਧੋਂਦਾ, ਕੋਈ ਸਿਰ ਧੋਂਦਾ ਨਹੀਂ ਮੰਗਲਵਾਰ।
ਚਲੋ ਨਹੀਂ ਧੋਂਦੀ ਮੈਂ।
ਹਾਂ, ਸਿਰ ਨਹੀਂ ਧੋਣਾ ਮੰਗਲਵਾਰ।
ਠੀਕ ਹੈ।
ਹਾਂ। ਲੈ, ਜੇ ਮੈਂ ਕਹਿੰਨੀ ਮੇਰੇ ਨਾਲ ਬਹਿਸ ਬਸਾਈਆ ਕਰਦੀ ਆ, ਆਪਣੀ ਮਰਜ਼ੀ ਨਾਲ ਸਿਰ ਧੋ ਲੈਂਦੀ ਆ, ਕਦੇ ਕੁਛ ਕਰਦੀ ਰਹਿੰਦੀ ਆ। ਵੱਡੇ ਬਜ਼ੁਰਗ ਐਵੇਂ ਥੋੜੀ ਕਹਿ ਗਏ ਕਿ ਨਹੀਂ ਮੰਗਲਵਾਰ ਧੋਣਾ, ਨਹੀਂ ਵੀਰਵਾਰ ਧੋਣਾ। ਇਹ ਆਪਣੀਆਂ ਮਰਜ਼ੀਆਂ ਕਰਦੀ, ਨਾ ਕਦੇ ਸੁਣਦੀ ਨਾ ਗਿਣਦੀ। ਹਾਂ।
ਮੰਮੀ ਵੀ ਨਾ ਸਵੇਰੇ ਸਵੇਰੇ ਵਹਿਮ ਕਰਨ ਲੱਗ ਜਾਂਦੇ ਨੇ ਕਿ ਮੰਗਲਵਾਰ ਸਿਰ ਧੋ ਲਿਆ, ਫਿਰ ਕੀ ਹੋਇਆ ਜੇ ਮੰਗਲਵਾਰ ਧੋ ਲਿਆ? ਸਾਰੇ ਦਿਨ ਇੱਕੋ ਜਿਹੇ ਹੀ ਨੇ, ਵੀਰਵਾਰ ਵੀ ਉਹੀ ਹੈ, ਮੰਗਲਵਾਰ ਵੀ ਉਹੀ ਹੈ। ਮੰਮੀ ਦੇ ਵਹਿਮਾਂ ਤੋਂ ਬਹੁਤ ਪਰੇਸ਼ਾਨ ਹੋ ਗਈ ਹਾਂ ਮੈਂ। ਜੇ ਸਮਝਾਉਂਦੀ ਹਾਂ ਤਾਂ ਮੇਰੇ ਨਾਲ ਹੀ ਲੜਦੇ ਨੇ, ਫਿਰ ਕਹਿੰਦੇ ਮੈਂ ਬਹਿਸ ਕਰ ਰਹੀ ਹਾਂ। ਹੁਣ ਬਹਿਸ ਕਰਾਂ, ਕੀ ਕਰਾਂ, ਕਿਵੇਂ ਸਮਝਾਵਾਂ ਮੰਮੀ ਨੂੰ ਮੈਂ? ਹਾਂਜੀ, ਆਈ ਸਿਰ ਪਾ ਕੇ। ਹਾਂਜੀ ਮੰਮੀ ਜੀ।
ਚਾਹ ਬਣਾਉਣੀ ਥੋੜੀ।
ਬਣਾ ਦਿੰਨੀ ਆ।
ਟਾਈਮ ਕਿੰਨਾ ਕੁ ਹੋ ਗਿਆ?
ਨੌ ਵੱਜ ਕੇ ਪੰਤਾਲੀ ਮਿੰਟ ਹੋਏ ਨੇ।
ਤੇ ਬਹਿ ਜਾ ਫਿਰ ਦਸ ਮਿੰਟ ਹਲੇ।
ਬਣਾ ਦੇਣੀ ਹੋਣੀ।
ਨਹੀਂ, ਪੌਣੇ ਦਸ ਹੋਏ ਆ, ਪੌਣੇ ਚ ਚਾਹ ਨਹੀਂ ਬਣਾਉਣੀ।
ਕਿਉਂ ਮੰਮੀ ਜੀ, ਪੌਣ ਤੇ ਚਾਹ ਕਿਉਂ ਨਹੀਂ ਬਣਾਈ ਦੀ?
ਨਹੀਂ, ਪੌਣੇ ਦਸ ਹੋਏ ਆ, ਹੁਣ ਨਹੀਂ ਚਾਹ ਬਣਾਉਣੀ, ਦਸ ਵਜੇ ਚਾਹ ਬਣਾਈ ਤੂੰ।
ਠੀਕ ਹੈ। ਉਹ ਚਾਹ ਪੀਣ ਲੱਗੇ ਵੀ ਟਾਈਮ ਦੇਖੀਦਾ।
ਹਾਂ, ਨਹੀਂ ਇੰਨੀ ਬਹਿਸ ਬਸਾਈ ਨਹੀਂ ਕਰੀਦੀ ਹੁੰਦੀ। ਮੈਂ ਤੇਰੀ ਸੱਸ ਆ ਕਿ ਤੂੰ ਮੇਰੀ ਸੱਸ ਆ?
ਠੀਕ ਹੈ, ਨਹੀਂ ਬਣਾਉਂਦੀ।
ਹਾਂ, ਤੈਨੂੰ ਕਿਹਾ ਤਾਂ ਬਹਿ ਜਾ ਤੇ ਬਹਿ ਜਾ, ਦਸ ਵਜੇ ਬਣਾਉਣੀ ਚਾਹ।
ਠੀਕ।
ਹਾਂ।
A few minutes later.
ਫੋਨ ਚਲਾਉਣ ਡਈ ਭਾਬੀ ਤੇਰੀ ਦਾ ਕੱਲ ਫੋਨ ਆਇਆ ਤੇ ਕੀ ਗੱਲਾਂ ਕਰਨੀਆਂ?
ਉਹ ਤਾਂ ਮੰਮੀ ਜੀ ਵੈਸੇ ਹੀ ਗੱਲਾਂ ਮਾਰਦੇ ਪਏ ਸੀ, ਹਾਲ ਚਾਲ ਪੁੱਛਦੇ ਸੀਗੇ।
ਅੱਛਾ, ਠੀਕ ਠਾਕ ਸਾਰੇ ਉੱਧਰ?
ਹਾਂਜੀ, ਸਾਰੇ ਠੀਕ ਨੇ।
ਅੱਛਾ, ਚੱਲ ਵਧੀਆ।
ਮੰਮੀ ਮੈਨੂੰ ਸੂਟ ਹੀ ਦਵਾ ਦਿਓ।
ਅੱਜ?
ਅੱਜ ਦਵਾ ਦਿਓ।
ਅੱਜ ਤਾਂ ਮੰਗਲਵਾਰ।
ਤੇ ਉਹ ਪਤਾ ਕੀ, ਉਹ ਪ੍ਰੋਗਰਾਮ ਹੈਗਾ ਵਾ ਪਰਸੋਂ, ਤਾਂ ਮੈਂ ਕਹਿ ਰਹੀ ਕਿ ਅੱਜ ਦਵਾ ਦਿਓ ਸੂਟ।
ਕੱਲ ਲਿਆਵਾਂਗੇ, ਕੱਲ ਬੁੱਧਵਾਰ ਹੈ ਤੇ ਮੰਗਲਵਾਰ ਮੰਗਲਵਾਰ ਥੋੜੀ ਲਿਆਉਣਾ ਹੈ।
ਮੰਮੀ ਦੇ ਵਹਿਮ।
ਵਹਿਮਾਂ ਦੀ ਨੀ ਗੱਲ ਹੁੰਦੀ। ਅੱਜ ਮੰਗਲਵਾਰ ਹੈ ਤੇ ਨਹੀਂ ਲਿਆਉਣਾ, ਬੁੱਧਵਾਰ ਲਿਆਵਾਂਗੇ।
ਠੀਕ, ਨਹੀਂ ਲਿਆਂਦੇ।
ਹਾਂ, ਤੇ ਦਸ ਵੱਜ ਗਏ ਹੁਣ, ਚਾਹ ਬਣਾ ਲਾ ਫਿਰ ਹੁਣ ਤੂੰ।
ਜਾਣੀ ਆ।
ਹਾਂ।
ਮੰਮੀ ਬਹੁਤ ਵਹਿਮ ਕਰਦੇ ਨੇ, ਸੂਟ ਦਾ ਕਿਹਾ ਤਾਂ ਵਹਿਮ, ਮੰਗਲਵਾਰ ਸੂਟ ਨਹੀਂ ਲੱਗਦਾ। ਓਹੋ, ਮੰਮੀ ਦੇ ਇੰਨੇ ਵਹਿਮਾਂ ਤੋਂ ਪਰੇਸ਼ਾਨ ਹੋ ਗਈ ਆ ਮੈਂ। ਰੋਬਿਨ ਪਤਾ ਨਹੀਂ ਇੰਨਾ ਟਾਈਮ ਕਿਉਂ ਲਗਾਤਾ ਇਹਨੇ, ਆਇਆ ਹੀ ਨਹੀਂ ਹਲੇ ਤੱਕ। ਚਲ ਕੋਈ ਗੱਲ ਨਹੀਂ।
ਮੈਂ ਕਿਹਾ ਚਾਹ ਲੈ ਕੇ ਆ ਜਾ ਕੇ ਹੁਣ ਫੇਰ ਪਾਉਣ ਪਾ ਕੇ ਫੇਰ ਲਿਆਏਂਗੀ।
ਆ ਗਈ ਮੰਮੀ ਜੀ, ਬਸ ਕੱਪਾਂ 'ਚ ਪਾ ਰਹੀ ਸੀਗੀ ਚਾਹ।
ਇੰਨਾ ਟਾਈਮ ਲਾਦਾ, ਘੰਟਾ ਹੋ ਚੱਲਿਆ, ਫੇਰ ਤੈਨੂੰ ਫੇਰ ਹੁਣ ਚੰਨ ਪੌਣੇ ਬਾਰਾਂ ਹੋ ਜਾਣੇ।
ਨਹੀਂ, ਬਸ ਬਣ ਗਈ, ਇਹ ਲਓ ਪੀ ਲਓ, ਗਰਮ ਹੈਗੀ ਹਲੇ।
ਹੋਰ ਰੋਬਨ ਵੇਲਾ ਕਦੋਂ ਦਾ ਗਿਆ ਤੇ ਉਹ ਨੀ ਲੈ ਵੜਿਆ ਘਰ।
ਅੱਜ ਲੇਟ ਨਹੀਂ ਹੋ ਗਿਆ ਰੋਬਿਨ?
ਰੋਬਨ ਨੂੰ ਮੈਂ ਕਿਹਾ ਪ੍ਰਸ਼ਾਦ ਲੈ ਕੇ ਆਈ, ਉਹ ਅਜੇ ਤੱਕ ਆਇਆ ਹੀ ਨਹੀਂ ਹੈ।
ਤਾਂ ਹੀ ਤਾਂ ਹੀ ਲੇਟ ਹੋ ਗਿਆ ਅੱਜ ਨਾ।
ਪਤਾ ਨੀ ਕੀ ਗੱਲ ਹੈ। ਮਗਰੋਂ ਆਵਾਜ਼ ਵੀ ਨਹੀਂ ਮਾਰਨੀ ਚਾਹੀਦੀ ਕਿਸੇ ਨੂੰ। ਇਸ ਤਰ੍ਹਾਂ ਵੇਲੇ ਸਾਡੇ ਪਿੰਡ ਦੀ ਗੱਲ ਆ, ਕੋਈ ਚੱਲਿਆ ਸੀ ਬਾਹਰ ਕੰਮ ਕੁੰਮ ਤੇ, ਮਗਰੋਂ ਕਿਸੇ ਨੇ ਆਵਾਜ਼ ਮਾਰੀ, ਨੁਕਸਾਨ ਪਤਾ ਉਹਦਾ ਕਿੰਨਾ ਹੋਇਆ?
ਅੱਛਾ। ਆਵਾਜ਼ ਮਾਰਨ ਤੇ?
ਹੋਰ ਉਹ ਬਿੱਲੀ ਜੇ ਅੱਗੋਂ ਲੰਘ ਜੇ ਤਾਂ ਨੁਕਸਾਨ ਹੋ ਜਾਂਦਾ ਆ, ਤਾਂ ਨਹੀਂ ਲੰਘਣਾ ਚਾਹੀਦਾ।
ਅਹ ਬਿੱਲੀ ਵੀ ਨਸ ਬਿੱਲੀ ਨਾਲ ਵੀ ਹੋ ਜਾਂਦਾ ਦੱਸੋ।
ਤੇ ਹੋਰ ਤੈਨੂੰ ਕੀ ਪਤਾ ਇਹਨਾਂ ਗੱਲਾਂ ਦਾ? ਹੁਣ ਮੈਨੂੰ ਤਾਂ ਟੈਨਸ਼ਨ ਹੋਣ ਡਈ ਆ, ਕਿੰਨਾ ਟਾਈਮ ਹੋ ਗਿਆ ਅਜੇ ਤੱਕ ਮੁੰਡਾ ਘਰ ਨਹੀਂ ਆਇਆ।
ਕੋਈ ਨਾ, ਆ ਜਾਊਗਾ।
ਜੇ ਮੈਂ ਕਹਿੰਦੀ ਆ ਤੁਸੀਂ ਇਹ ਦੇਰ ਭਰਜਾਈ ਨੀ ਕਿਸੇ ਦੀ ਗੱਲ ਮੰਨਦੇ। ਮੈਂ ਇਸੇ ਕਰਕੇ ਕਹਿੰਦੀ ਵੀ ਆਪਣਾ ਟਾਈਮ ਨਾਲ ਜਾਓ ਤੇ ਟਾਈਮ ਨਾਲ ਘਰ ਆਓ। ਨਾਲੇ ਇਹ ਝਾਟਾ ਜਿਹਾ ਆਪਣਾ ਬੰਨ ਲਾ ਹੁਣ, ਕਦੋਂ ਦਾ ਖਿਲਾਰਿਆ ਵਾ। ਸ਼ਾਮਾਂ ਪੈਣ ਲੱਗੀਆਂ ਨੇ ਤੇ ਇਹਨਾਂ ਨੂੰ ਅਜੇ ਬੰਨਿਆ ਹੀ ਨਹੀਂ ਆ।
ਬੰਦ ਕੋਈ ਨਾ, ਬੰਦ ਨਹੀਂ।
ਵਾਲਾ ਹੁਣ ਟਾਈਮ ਨਾਲ ਇਹਨਾਂ ਨੂੰ। ਆ ਗਿਆ ਰਮਨ?
ਹਾਂਜੀ ਮੰਮੀ, ਆ ਗਿਆ।
ਪ੍ਰਸ਼ਾਦ ਲੈ ਆਇਆ?
ਓਹੋ ਯਾਰ ਮੰਮੀ, ਪ੍ਰਸ਼ਾਦ ਦਾ ਚੇਤਾ ਭੁੱਲ ਗਿਆ।
ਤੇ ਮੈਂ ਤੈਨੂੰ ਪਹਿਲਾਂ ਕਿਹਾ, ਮੈਂ ਕਿਹਾ ਪ੍ਰਸ਼ਾਦ ਲੈ ਕੇ ਆਈ।
ਮੈਨੂੰ ਉਹ ਦਿਮਾਗ 'ਚ ਨਹੀਂ ਰਿਹਾ, ਮੈਂ ਵਿੱਕੀ ਨਾਲ ਘੁੰਮਣ ਚੱਲ ਗਿਆ, ਮੈਨੂੰ ਚੇਤਾ ਹੀ ਭੁੱਲ ਗਿਆ ਪ੍ਰਸ਼ਾਦ ਲਿਆਉਣਾ ਮੈਂ।
ਤੈਨੂੰ ਪਤਾ ਅੱਜ ਮੰਗਲਵਾਰ ਹੈ, ਫਿਰ ਨਾਗਾ ਪੈ ਜਾਣਾ ਆ।
ਚਲੋ ਹੁਣ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਯਾਰ ਮੰਮੀ, ਇਹ ਵਹਿਮ ਆ, ਕੁਛ ਨਹੀਂ ਹੁੰਦਾ। ਅੱਜ ਨਾ ਟੇਕਿੰਗ ਮੱਥਾ ਕੀ ਹੋ ਜਾਊਗਾ?
ਵਹਿਮ ਨਹੀਂ ਹੁੰਦੇ।
ਉਹ ਵਹਿਮ ਆ ਸਾਰੇ, ਮੰਨੋ ਜੇ ਨਾ ਮੰਨੋ।
ਉਹ ਨਾ ਵਹਿਮ ਨਹੀਂ ਹੁੰਦੇ ਇਸ ਤਰ੍ਹਾਂ। ਜਦੋਂ ਅਸੀਂ ਪ੍ਰਸ਼ਾਦ ਵੰਡਦੇ ਫੇਰ
ਉਹ ਯਾਰ ਕੀ ਹੋ ਜਾਊਗਾ ਜੇ ਅੱਜ ਨਾ ਵੰਡਾਂਗੇ ਤਾਂ?
ਮੈਨੂੰ ਨੀ ਨਾ ਪਤਾ ਇਹਨਾਂ ਗੱਲਾਂ ਦਾ।
ਯਾਰ ਮੰਮੀ ਕੁਛ ਨਹੀਂ ਇਹਨਾਂ ਗੱਲਾਂ 'ਚ ਰੱਖਿਆ, ਤੁਸੀਂ ਹਰ ਵਾਰੀ ਇਹੀ ਗੱਲ ਕਹਿੰਦੇ ਰਹਿੰਦੇ ਆ, ਆਹ ਕਿਉਂ ਨਹੀਂ ਕੀਤਾ ਟਾਈਮ ਪਾਉਣ ਤੇ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਏਦਾਂ ਕੁਛ ਨਹੀਂ ਹੁੰਦਾ ਯਾਰ।
ਕਿਉਂ ਨਹੀਂ? ਜਿਹੜੇ ਸਿਆਣੇ ਆ ਕਾ ਕਹਿ ਕਹਾ ਕੇ ਗਏ, ਉਹ ਐਵੇਂ ਕਹਿ ਗਏ ਆ?
ਉਹ ਸਿਆਣੇ ਤਾਂ ਐਵੇਂ ਹੀ ਕਹਿ ਗਏ ਯਾਰ, ਹਾਂ, ਉਹਨਾਂ ਦੀ ਗੱਲਾਂ ਨੂੰ ਛੱਡ ਪਰਾਂ, ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਤੂੰ ਆਪਣੀਆਂ ਮਰਜ਼ੀਆਂ ਨਾ ਕਰੋ, ਜਿਹੜੀ ਗੱਲ ਮੈਂ ਨਹੀਂ ਉਹ ਗੱਲ ਕਰਿਆ ਕਰੋ।
ਚੱਲ ਠੀਕ ਆ, ਲਿਆ ਕੇ ਦੇਣਾ ਪ੍ਰਸ਼ਾਦਾ।
ਹਾਂ, ਲਿਆ ਜਾ ਕੇ।
ਭਾਬੀ ਨੂੰ ਕਹਿਣਾ ਭਾਬੀ ਪਾਣੀ ਲੈ ਕੇ ਆ, ਮੰਮੀ ਦਾ ਦਿਮਾਗ ਖਰਾਬ ਕਰ ਦਿੰਦੇ ਆ। ਹਾਂ ਭਾਬੀ
ਹਾਂਜੀ।
ਪਾਣੀ ਲੈ ਕੇ ਆਇਓ।
ਆਈ। ਹਲੋ ਰਮਨ, ਪਾਣੀ।
ਲਿਆਓ ਭਾਬੀ ਪਾਣੀ ਲਿਆਓ।
ਕੀ ਹੋਇਆ? ਇੰਨਾ ਗੁੱਸਾ, ਇੰਨੇ ਗੁੱਸੇ 'ਚ ਆਵਾਜ਼ ਮਾਰੀ ਮੈਨੂੰ?
ਇਹ ਤੁਹਾਨੂੰ ਪਤਾ ਹੀ ਹੈ ਮੰਮੀ ਦਾ।
ਕੀ ਹੋਇਆ ਹੁਣ?
ਪ੍ਰਸ਼ਾਦ ਨਹੀਂ ਲਿਆ ਕੇ ਦਿੱਤਾ, ਆਹ ਸੁਣਾਤਾ, ਤੂੰ ਲਿਆ ਕੇ ਨੀ ਦਿੱਤਾ, ਮੈਂ ਮੱਥਾ ਟੇਕਣ ਜਾਣਾ। ਮੈਂ ਕਿਹਾ ਇੱਕ ਦਿਨ ਨਾ ਦੋ ਤਾਂ ਕੀ ਹੋ ਜਾਊਗਾ, ਮੰਨਦੇ ਹੀ ਨਹੀਂ।
ਹਾਂ, ਚਲੋ।
ਮੈਨੂੰ ਸੌ ਗੱਲ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਸ਼ਾਮਾਂ ਨੂੰ ਜਾ ਕੇ ਬਾਅਦ ਚ ਲਿਆ ਦੂੰਗਾ।
ਹਮ, ਫੇਰ ਕੀ ਕਹਿੰਦੇ?
ਫੇਰ ਕੀ ਕਹਿਣਾ, ਮੈਂ ਹਾਰ ਕੇ ਉੱਠ ਕੇ ਇੱਧਰ ਨੂੰ ਆ ਗਿਆ।
ਮੇਰੇ ਨਾਲ ਵੀ ਤਾਂ ਸਵੇਰੇ ਇਹੀ ਹੋਇਆ, ਪਰ ਮੈਂ ਸਿਰ ਕੇ ਥੋੜੇ ਮੇਰੇ ਪਿੱਛੇ ਪੈ ਗਏ, ਤੂੰ ਸਿਰ ਕਿਉਂ ਧੋਤਾ, ਸਿਰ ਕਿਉਂ ਧੋਤਾ, ਮੰਗਲਵਾਰ ਹੈ ਅੱਜ, ਮੰਗਲਵਾਰ, ਤੈਨੂੰ ਪਤਾ ਹੀ ਹੈ ਮੰਮੀ ਦਾ।
ਅੱਛਾ,
ਓਹੋ ਹੋ, ਬਹੁਤ ਵਹਿਮ ਕਰ।
ਇਹ ਬਹੁ- ਮੰਮੀ ਤਾਂ ਬਹੁਤ ਵਹਿਮ ਕਰਦੇ, ਕੀ ਕਰੀਏ।
ਮੈਂ ਕਿਹਾ ਸੂਟ ਲਿਆ ਵਾ, ਮੈਨੂੰ ਕਹਿੰਦਾ ਅੱਜ ਮੰਗਲਵਾਰ ਹੈ, ਤੇ ਮੰਗਲਵਾਰ ਮਨਾ ਕਰ ਦੋਗੇ ਸੂਟ ਨਹੀਂ ਲੈ ਕੇ ਆਉਣਾ? ਦੱਸ।
ਉਹ ਪਤਾ ਨਹੀਂ ਮੰਮੀ ਨੇ ਕਿੱਥੋਂ ਵਹਿਮ ਸਿੱਖ ਲਿਆ।
ਆਪਾਂ ਨੂੰ ਕੁਛ ਤਾਂ ਕਰਨਾ ਹੀ ਪੈਣਾ ਨਾ, ਮੰਮੀ ਦੇ ਵਹਿਮ ਇੰਨੇ ਬਹੁਤ ਕਰਨ ਲੱਗ ਗਏ ਨੇ।
ਇਹ ਤਾਂ ਕੋਈ ਹੱਲ ਹੀ ਨਹੀਂ ਹੈਗਾ, ਬੰਦੇ ਦੇ ਵਹਿਮ ਦਾ ਕੋਈ ਹੱਲ ਹੈਗਾ?
ਸਹੀ ਗੱਲ ਹੈ, ਵਹਿਮ ਦਾ ਕੋਈ ਹੱਲ ਨਹੀਂ।
ਕੀ ਬਣਾਇਆ, ਕੀ ਬਣਾਇਆ?
ਹਾਲੇ ਤਾਂ ਸੋਚ ਰਹੀ ਹਾਂ ਕੀ ਬਣਾਵਾਂ ਮੈਂ।
ਚਾਹ ਬਣਾ ਦੋ ਘੁੱਟ, ਜਾਓ।
ਚੱਲ ਬਣਾ ਲੈ।
ਮੰਮੀ ਦੇ ਵਹਿਮਾਂ ਦਾ ਕੀ ਹੱਲ ਕਰੀਏ ਯਾਰ, ਕੁਛ ਨਾ ਕੁਛ ਤਾਂ ਹੱਲ ਕਰਨਾ ਪੈਣਾ ਵਾ। ਮਿੰਟ ਬਾਅਦ ਵੀ ਕਦੇ ਆਹ ਕਹਿ ਦਿੰਦੇ ਆ, ਕਦੇ ਉਹ ਕਹਿ ਦਿੰਦੇ ਆ, ਤੁਸੀਂ ਆਹ ਨਹੀਂ ਕਰਨਾ, ਮਗਰੋਂ ਆਵਾਜ਼ ਨਹੀਂ ਮਾਰਨੀ, ਉਹ ਨਹੀਂ ਕਰਨਾ, ਕੀ ਕਰੀਏ? ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਸਕੀਮ ਲਾਨਾ ਕੋਈ ਨਾ ਕੋਈ, ਨਹੀਂ ਤਾਂ ਏਦਾਂ ਹੱਲ ਹੋਣਾ ਨਹੀਂ। ਹਾਂ ਹੂੰ ਜਾਨਾ
A few hours later.
ਯਾਰ, ਅੱਜ ਤੇ ਨਵੀਂ ਸੀਰੀਜ਼ ਦੇਖ ਕੇ ਮਜ਼ਾ ਹੀ ਆਇਆ ਜਾਣਾ ਵਾ। ਅੱਜ ਤੇ ਫਿਲਮ ਦੇਖਦੇ ਨਜ਼ਾਰਾ ਆਊਗਾ। ਦੋ ਘੰਟੇ ਦਾ ਪਾਰ ਆ, ਨਜ਼ਾਰੇ ਲੱਗਣੇ ਫੁੱਲ। ਆ ਆਹ ਕੀ ਲੱਗਾ ਹੋਇਆ ਹੈ?
ਰਮਨ, ਲੱਤਾਂ ਕਿਉਂ ਹਿਲਾਉਣ ਡਿਆ?
ਹਾਂਜੀ। ਉਹ ਕੀ ਹੋ ਗਿਆ ਲੱਤਾਂ ਨੂੰ? ਇਹਨਾਂ ਨਾਲ ਐਕਸਰਸਾਈਜ਼ ਹੋ ਜਾਂਦੀ ਆ।
ਉਹ ਲੱਤਾਂ ਨਹੀਂ ਹਿਲਾਈਦੀਆਂ, ਕਲਿਆਣ ਪੜਾਉਂਦਾ ਵਾ, ਲੱਤਾਂ ਨਹੀਂ ਹਿਲਾਈਦੀਆਂ।
ਉਹ ਕੁਛ ਨਹੀਂ ਹੁੰਦਾ ਯਾਰ ਮੰਮੀ।
ਉਹ ਨਹੀਂ ਹਿਲਾਈਦੀਆਂ ਲੱਤਾਂ ਮੰਜੇ ਤੇ ਬਹਿ ਕੇ।
ਲੋ ਬਸ ਨਹੀਂ ਰਹਿੰਦਾ, ਜਾਓ।
ਨਹੀਂ, ਲੱਤਾਂ ਨਹੀਂ ਹਿਲਾਉਣੀਆਂ।
ਜਾਓ, ਨਹੀਂ ਰਹਿੰਦਾ। ਹਾਂ,
ਇਹ ਗੱਲ ਥੋੜੀ ਆ, ਜੋ ਕਿਹੜਾ ਕੰਮ ਕਰਦੇ ਪੁੱਠਾ ਕਰਦੇ ਤੁਸੀਂ।
ਉਹ ਕੁਛ ਨਹੀਂ ਹੁੰਦਾ ਯਾਰ, ਲੱਤਾਂ ਹਿਲਾਉਣਾ ਇਹਨਾਂ ਸਰੀਰ ਏਦਾਂ ਦਾ ਨਾ ਸਰੀਰ ਸਰਕਲ ਕਰਦਾ ਰਹਿੰਦਾ ਵਾ।
ਉਹ ਕਲਿਆਣ ਪਣਾ ਹੁੰਦਾ, ਨਹੀਂ ਮੰਜੇ ਤੇ ਬਹਿ ਕੇ ਲੱਤਾਂ ਹਿਲਾਈਦੀਆਂ, ਮੰਨੀ ਦਾ ਹੁੰਦਾ ਕਹਿਣਾ।
ਯਾਰ। ਚਲੋ ਠੀਕ ਆ, ਜਾਓ, ਮਾਤਾ ਮਾਫ ਕਰੀਂ, ਜਾਓ।
ਜਿਹਨੂੰ ਸਮਝਾਵਾਂ ਉਹ ਹੀ ਬਸ ਸਿਰ ਦੇ ਵਾਲਾਂ ਨੂੰ ਪੈਂਦਾ। ਪਤਾ ਨੀ ਕੀ ਇਹਨਾਂ ਦੇ ਨਿਆਣਿਆਂ ਦੇ ਦਿਮਾਗ ਨੂੰ ਹੋਇਆ ਪਿਆ ਹੈ। ਗੱਲ ਹੀ ਨੀ ਸੁਣਦੇ ਸਮਝਦੇ ਮੇਰੀ ਇਹ। ਜਿਹੜਾ ਕੋ ਕਹਿੰਦਾ ਤੂੰ ਵਹਿਮ ਕਰਦੀ, ਵਹਿਮ ਕਰਦੀ, ਵਹਿਮ ਕਰਦੀ। ਮੈਂ ਵਹਿਮ ਕਰਦੀ ਆ? ਦੱਸੋ।
ਚੱਲ ਕਰੋ ਆਪਣੀਆਂ ਮਰਜ਼ੀਆਂ ਫਿਰ। ਹਾਂ,
A few moments later.
ਹਾਂਜੀ ਹਾਂਜੀ, ਸਾਰੇ ਵਧੀਆ। ਹਾਂਜੀ, ਪਾਪਾ ਠੀਕ ਨੇ? ਠੀਕ ਹੈ। ਹੋਰ ਮੰਮੀ ਕੀ ਕਰਦੇ?
ਹੁਣ ਫੋਨ ਨਾਲ ਫੋਨ ਤੇ ਕਿਹਦੇ ਨਾਲ ਗੱਲਾਂ ਕਰਨ ਦੀ?
ਇੱਕ ਮੰਮੀ, ਮੈਂ ਬਾਅਦ ਚ ਗੱਲ ਕਰ, ਉਹ ਮੰਮੀ ਦਾ ਫੋਨ ਸੀਗਾ।
ਹੁਣ ਸ਼ਾਮਾਂ ਪੈ ਗਿਆ, ਹੁਣ ਸਿਰ ਸੁਰ ਵਾਹ ਲਾ ਕੇ ਸ਼ਾਮਾਂ ਤੱਕ ਖਿਲਾਰ ਕੇ ਰੱਖਣੇ ਵਾਲ।
ਉਹ ਮੰਮੀ ਜੀ, ਸਿਰ ਗਿੱਲਾ ਸੀ, ਬਾਲ ਗਿੱਲੇ ਸੀਗੇ ਨਾ, ਮੈਂ ਕਿਹਾ ਚਲ ਬਾਅਦ ਚ ਵਾਲਾਂਗੀ।
ਉਹਨੇ ਜਦ ਫੇਰ ਪਾਉਣੇ ਪੰਜ ਹੋ ਜਾਣੇ ਆ।
ਤੇ ਕੋਈ ਗੱਲ ਨਹੀਂ, ਵਾਲਣੀ ਆ,
ਤੂੰ ਸਿਰ ਵਾਹ ਉੱਠ ਕੇ ਪਹਿਲਾਂ ਗੱਲਾਂ ਬਾਅਦ ਚ ਕਰ ਲਈ।
ਬਾਲਣੀ।
ਸ਼ਾਮਾਂ ਪੈ ਗਈਆਂ, ਅਜੇ ਤੱਕ ਵਾਲ ਖਿਲਾਰੇ ਆ। ਉਹ ਹੁਣ ਕੰਘੀ ਨਾ ਸਿਰ ਚ ਮਾਰੀ, ਹੁਣ ਵਾਲ ਇਕੱਠੇ ਕਰ ਲੈ ਏਦਾਂ ਹੀ।
ਹੁਣ ਕੀ ਹੋ ਗਿਆ ਮੰਮੀ ਜੀ? ਕਿਉਂ, ਹੁਣ ਕੀ ਹੋਇਆ?
ਉਹ ਸ਼ਾਮਾਂ ਪੈ ਗਈਆਂ, ਹੁਣ ਇਸ ਵੇਲੇ ਨੀ ਕੰਘੀ, ਪਹਿਲਾਂ ਕੋਈ ਨੀ ਕੰਘੀ ਨਾਲ ਸਿਰ ਵਾਹੁੰਦਾ ਸ਼ਾਮ ਵੇਲੇ।
ਮੰਮੀ ਤਾਂ ਨਹੀਂ ਬੰਦ ਸੀ, ਉਦੋਂ ਲਾਈਟ ਨਹੀਂ ਹੁੰਦੀ ਸੀਗੀ।
ਲੈਟ ਦੀ ਨੀ ਗੱਲ ਨਹੀਂ, ਸ਼ਾਮਾਂ ਨੂੰ ਕੰਘੀ ਮਾਰੀ ਦੀ ਸਿਰ ਦੇ ਵਿੱਚ। ਤੂੰ ਇਕੱਠੇ ਕਰ ਲੈ ਇਸ ਤਰ੍ਹਾਂ ਹੀ,
ਮੰਮੀ ਤੁਸੀਂ ਵਹਿਮ ਬਹੁਤ ਕਰਦੇ ਹੋ ਮੰਮੀ ਜੀ,
ਵਹਿਮਾਂ ਦੀ ਗੱਲ ਨੀ ਹੈਗੀ।
ਬਹੁਤ ਵਹਿਮ ਕਰਦੇ ਹੋ ਤੁਸੀਂ।
ਇਕੱਠੇ ਕਰ ਵਾਲ, ਸ਼ਾਮਾਂ ਪੈ ਗਈਆਂ, ਹੁਣ ਵਾਲ ਜੇ ਕੰਘੀਆਂ ਲੈ ਕੇ ਤੁਰੀ ਫਿਰਦੀ ਹੈ।
ਯਾਰ ਇੱਕ ਤਾਂ ਨਾ ਨਹੁੰ ਪੈਰ ਦਾ ਬੜਾ ਅੜਦਾ ਪਿਆ, ਇਹਨੂੰ ਕ- ਕੱਟ ਹੀ ਲੈਣਾ ਵਾ। ਕੱਟ ਕੇ ਨਾ ਇਹਨੂੰ ਪਰੇ ਕਰ ਦੇਣਾ ਵਾ।
ਓਹੋ, ਤੂੰ ਕੀ ਕਰਾਂ ਇਹ ਮੁੰਡੇ ਦਾ?
ਕੀ ਹੋ ਗਿਆ ਹੁਣ?
ਉਹ ਸ਼ਾਮਾਂ ਪੈ ਗਈਆਂ ਤੇ ਨਹੁੰ ਕੱਟਣ ਡਿਆ ਪਿਆ ਸਾਡਾ।
ਉਹ ਕੀ ਕਰਾਂ ਜੇ ਅੜਦਾ ਪਿਆ ਸੀ, ਮੈਂ ਕਿਹਾ ਕੱਟ ਦੇਣਾ ਵਾ।
ਨਹੀਂ ਕੱਟੀ ਤੇ ਮੰਗਲਵਾਰ ਤੋਂ ਉਧਰ ਨਹੀਂ ਕੱਟੀ ਦੇ।
ਕੀ ਕਰਾਂ ਯਾਰ ਮੰਮੀ ਤੇਰਾ।
ਨਹੀਂ ਕੱਟਣੇ ਨਾ ਰੱਖ, ਨਾ ਕੱਟਣੇ ਉਧਰ।
ਲੈ ਆ ਰੱਖ ਦੇਣਾ ਬਸ, ਚਲੋ।
ਜਿਹੜਾ ਕੰਮ ਡੱਕੀ ਆ ਉਹ ਤੋਂ ਡੱਕੇ ਨਹੀਂ ਰਹਿੰਦੇ ਤੁਸੀਂ।
ਕੀ ਕਰੀਏ ਯਾਰ ਮੰਮੀ, ਨਹੁੰ ਤੋਂ ਹੀ ਨਹੀਂ ਕੱਟਣ ਦਿੰਦੇ, ਲੱਤਾਂ ਤੋਂ ਹੀ ਨਹੀਂ ਹਿਲਾਉਣ ਦਿੰਦੇ, ਤੇ ਕਰੀਏ ਕੀ?
ਨਹੀਂ ਹਿਲਾਉਣੀਆਂ, ਜੇ ਤੈਨੂੰ ਕਹਿ ਦੇ ਕੋਈ ਨਹੀਂ ਹਿਲਾਉਣੀਆਂ ਤੇ ਨਹੀਂ ਹਿਲਾਉਣੀਆਂ, ਨਾ ਨਾ ਕੱਟਣੇ ਨਾ ਲੱਤਾਂ ਹਿਲਾਉਣੀਆਂ।
ਚਲੋ ਠੀਕ ਆ ਜੀ, ਜੋ ਤੁਹਾਡੀ ਇੱਛਾ, ਬਸ ਠੀਕ, ਚਲੋ ਜਾਓ।
ਹਾਂ, ਆਪਣੀਆਂ ਮਰਜ਼ੀਆਂ ਕਰਦੇ ਰਹਿੰਦੇ ਤੁਸੀਂ।
ਜਾ ਕੋਈ ਗੱਲ ਨਹੀਂ, ਮੰਮੀ ਦੇ ਵਹਿਮਾਂ ਦਾ ਇਲਾਜ ਕਰਨਾ ਹੀ ਪੈਣਾ ਯਾਰ। ਇੱਧਰ ਮੰਮੀ ਨੇ ਸਾਨੂੰ ਕੁਛ ਕਰਨ ਨਹੀਂ ਦਿਆ ਕਰਨਾ। ਕੁਛ ਨਾ ਕੁਛ ਕਰਦਾ। ਮੈਂ ਤਾਂ ਪਹਿਲਾਂ ਸੋਚਿਆ ਸੀਗਾ, ਮੈਂ ਸੋਚਦਾ ਹੀ ਆ, ਪਰ ਨਹੀਂ, ਹੁਣ ਮੈਨੂੰ ਪੱਕੇ ਤੌਰ ਤੇ ਸੋਚਣਾ ਪੈਣਾ ਵਾ। ਇੱਧਰ ਮੰਮੀ ਦਾ ਵਹਿਮ ਦੂਰ ਹੀ ਨਹੀਂ ਹੋਣੇ। ਕਰਦਾ ਗੱਲ।
A few moments later.
ਉਹ ਹੁਣ ਤੂੰ ਝਾੜੂ ਲੈ ਕੇ ਬਹਿ ਗਈ ਹੈ ਸ਼ਾਮਾਂ ਵੇਲੇ।
ਉਹ ਮੰਮੀ ਜੀ, ਮਿੱਟੀ ਮਿੱਟੀ ਹੋਈ ਹੋਈ ਸੀਗੀ,
ਪਹਿਲਾਂ ਤੈਨੂੰ ਸਿਰ ਤੋਂ ਟੋਕਿਆ ਵਾ, ਹੁਣ ਤੂੰ ਝਾੜੂ ਫੜ ਕੇ ਬਹਿ ਗਈ। ਸ਼ਾਮਾਂ ਪਈਆਂ, ਹੁਣ ਤੂੰ ਝਾੜੂ ਲੈ ਕੇ ਬਹਿ ਗਈ ਫੇਰ।
ਮੈਂ ਕਿਹਾ ਮਿੱਟੀ ਹੈਗੀ ਤਾਂ ਸਾਫ਼ ਕਰ ਦੇ।
ਹੁਣ ਰਹਿ ਲੈ, ਝਾੜੂ ਨੀ ਮਾਰਨਾ ਟਾਈਮ ਵੇਲੇ।
ਠੀਕ ਹੈ।
ਜੇ ਝਾੜੂ ਮਾਰਨਾ ਟਾਈਮ ਹੁੰਦਾ ਤਾਂ ਮਾਰਨਾ ਨਹੀਂ ਆ। ਸ਼ਾਮਾਂ ਪੈਂਦੇ ਝਾੜੂ ਫੜ ਕੇ ਬਹਿ ਜਾਂਦੀ ਆ। ਚੱਲ ਰਸੋਈ ਚ ਵੇਖ ਲੈ ਕੋਈ ਕੰਮ ਕਰਨ ਵਾਲਾ ਤੇ।
ਮੰਮੀ ਦਾ ਵਹਿਮਾਂ ਦਾ ਕੁਝ ਕਰਨਾ ਹੀ ਪੈਣਾ ਹੈ। ਮੰਮੀ ਬਹੁਤ ਵਹਿਮ ਕਰਨ ਲੱਗ ਗਏ ਨੇ। ਲੈ, ਝਾੜੂ ਵੀ ਨਹੀਂ ਮਾਰਨ ਦਿੰਦੇ, ਸਿਰ ਵੀ ਨਹੀਂ ਧੋਣ ਦਿੰਦੇ। ਰੋਬੀ ਨਾਲ ਗੱਲ ਕਰਦੀ ਆ ਮੈਂ।
ਰੋਬਿਨਾ,
ਹਾਂਜੀ ਹਾਂਜੀ ਭਾਬੀ।
ਰੋਬਿਨ ਫ੍ਰੀ ਹੈ ਦੋ ਮਿੰਟ?
ਹਾਂ, ਮੈਂ ਫ੍ਰੀ ਹਾਂ, ਬੈਠਾ ਆ ਜਾਓ, ਬਹਿ ਜਾਓ।
ਤੁਹਾਡੇ ਤੇ ਮੈਂ ਗੱਲ ਕਰਨੀ ਸੀ ਇੱਕ।
ਕੀ ਗੱਲ ਕਰਨੀ ਸੀ?
ਮੰਮੀ ਵਹਿਮ ਬਹੁਤ ਕਰਨ ਲੱਗ ਗਏ ਨੇ, ਇੰਨੇ ਵਹਿਮ ਕਰਦੇ ਹੁਣ।
ਅੱਛਾ, ਵਹਿਮ ਤਾਂ ਮੈਨੂੰ ਪਤਾ ਕਰਨ ਲੱਗ ਗਏ ਬਹੁਤ ਜ਼ਿਆਦਾ।
ਹਾਂ, ਕੁਛ ਨਾ ਕੁਛ ਕਰਨਾ ਪੈਣਾ ਵਾ। ਮੈਨੂੰ ਕਹਿੰਦੇ ਕਿ ਤੂੰ ਸਿਰ ਨਾ ਬਾਹ, ਸ਼ਾਮ ਵੇਲੇ ਸਿਰ ਨਹੀਂ ਬਾਈਦਾ। ਮੈਂ ਮਿੱਟੀ ਮਿੱਟੀ ਹੋਈ ਸੀ, ਮੈਂ ਕਿਹਾ ਚੱਲ ਝਾੜੂ ਲਾ ਦੇਣੀ ਉਸ ਜਗ੍ਹਾ ਤੇ, ਕਹਿੰਦੇ ਝਾੜੂ ਨਹੀਂ ਮਾਰਨਾ, ਸ਼ਾਮ ਹੋ ਗਈ ਹੈ।
ਹੂੰ ਤੁਹਾਡੇ ਨਾਲ ਤੇ ਇਹ ਹੋਇਆ, ਮੈਂ ਪਹਿਲਾਂ ਬੈਠਾ ਸੀਗਾ, ਮੈਂ ਏਦਾਂ ਏਦਾਂ ਲੱਤਾਂ ਹਿਲਾ ਰਿਹਾ ਤੇ ਮੈਨੂੰ ਕਹਿੰਦੇ ਤੂੰ ਲੱਤਾਂ ਕਿਉਂ ਲਾਈ ਜਾਂਦਾ ਵਾ?
ਹੂੰ। ਅੱਛਾ।
ਮੈਂ ਕਿਹਾ ਹਾਏ ਕੀ ਕਰਾਂ ਮੈਂ।
ਅੱਛਾ।
ਤੇ ਚੱਲ ਉਦੋਂ ਗਏ, ਬਾਅਦ ਚ ਮੇਰਾ ਨਾ ਨਹੁੰ ਅੜਨ ਲੱਗ ਗਿਆ।
ਅੱਛਾ।
ਮੈਂ ਕਿਹਾ ਮੈਂ ਕਿਹਾ ਨਹੁੰ ਕੱਟ ਲੈਣਾ ਵਾ।
ਹੂੰ।
ਫੇਰ ਆ ਗਏ, ਅਰੇ ਤੂੰ ਨਹੁੰ ਕਿਉਂ ਕੱਟੀ ਜਾਂਦਾ ਸ਼ਾਮਾਂ ਵੇਲੇ? ਮੈਂ ਕਿਹਾ ਲੈ ਹੁਣ ਮੈਂ ਕੀ ਕਰਾਂ।
ਲੈ ਦੱਸੋ,
ਤੇ ਮੈਂ ਵੀ ਸੋਚ ਲਿਆ, ਮੈਂ ਕਿਹਾ ਏਦਾਂ ਮੰਮੀ ਨੇ ਵਹਿਮ ਤਾਂ ਮੰਨਣਾ ਹਟਣਾ ਨਹੀਂ ਹੈਗਾ, ਕੋਈ ਨਾ ਕੋਈ ਜੁਗਾੜ ਲਾਣਾ ਹੀ ਪੈਣਾ। ਏਦਾਂ ਤਾਂ ਮੰਮੀ ਹਟੂਗੀ ਨਹੀਂ ਵਹਿਮ ਤੋਂ, ਨਾਲੇ ਆਪਣਾ ਦਿਮਾਗ ਖਰਾਬ ਕਰਨਗੇ, ਨਾਲੇ ਸਾਡਾ ਕਰਨਗੇ।
ਕੁਛ ਕਰਨ ਹੀ ਨਹੀਂ ਦਿੰਦੇ ਉਹ ਤਾਂ। ਉਹ ਸਾਨੂੰ ਤਾਂ ਲੱਗਦਾ ਪਹਿਲਾਂ ਬਾਹਰ ਦੇਖਣੇ ਪਿਆ ਕਰਨੇ ਕੋਈ ਕੰਮ ਕਰਨ ਵਾਸਤੇ।
ਕੀ ਕਰੀਏ, ਮੈਨੂੰ ਲੱਗਦਾ ਕੁਛ ਨਾ ਕੁਛ ਹੱਲ ਕੱਢਣਾ ਹੀ ਪੈਣਾ ਇਹਦਾ।
ਕਰਨਾ ਪੈਣਾ ਕੁਛ। ਰਵੀ, ਤੂੰ ਵੀ ਸੋਚ, ਮੈਂ ਵੀ ਸੋਚਦੀ ਹਾਂ।
ਕੋਈ ਗੱਲ ਨਹੀਂ, ਠੀਕ ਹੈ, ਮੈਂ ਸੋਚਦਾ ਫਿਰ।
ਹਾਂ, ਤੂੰ ਸੋਚ।
ਇੱਦਾਂ ਬਣਨਾ ਨਹੀਂ, ਸਕੀਮ ਲਾਉਣਾ ਆ ਮੇਰੇ। ਭਾਬੀ, ਮੈਂ ਨਾ ਇੱਕ ਸਲਾਹ ਸੋਚੀ ਹੈ।
ਹਾਂਜੀ। ਅੱਛਾ, ਕਿਹੜੀ?
ਮੈਂ ਕਿਹਾ ਆਪਾਂ ਨਾ ਮੰਮੀ ਦਾ ਵਹਿਮ ਤੇ ਦੂਰ ਕਰਨਾ ਹੀ ਹੈ।
ਹੂੰ।
ਮੈਂ ਨਾ ਪੌੜੀਆਂ ਤੋਂ ਆਉਂਗਾ, ਮੈਂ ਇੱਕੋ ਦਮ ਥੱਲੇ ਡਿੱਗ ਜਾਊਂਗਾ ਤਾਂ ਮੰਮੀ ਭੱਜ ਗਈ, ਹਾਏ ਵੇ ਮੇਰੇ ਮੁੰਡੇ ਨੂੰ ਕੀ ਹੋ ਗਿਆ।
ਅੱਛਾ। ਅੱਛਾ। ਹਾਂ।
ਮੰਮੀ ਤੁਹਾਨੂੰ ਕਹੂਗੀ ਡਾਕਟਰ ਨੂੰ ਫੋਨ ਕਰ ਜਾਂ ਆਪਾਂ ਡਾਕਟਰ ਕੋਲ ਚੱਲੀਏ, ਹੈਨਾ।
ਹੂੰ। ਹਾਂ।
ਡਾਕਟਰ ਨੇੜੇ, ਇੱਥੇ ਨੇੜੇ ਵਾਲਾ ਤਾਂ ਹੈ ਨਹੀਂ, ਦੂਰ ਹੀ ਜਾਣਾ ਪੈਣਾ ਆਪਾਂ ਨੂੰ।
ਹੂੰ।
ਤੇ ਮੰਮੀ ਕਹੂਗੀ ਚਲੋ ਚੱਲੀਏ, ਤੁਸੀਂ ਕਹਿਣਾ ਮੰਮੀ ਨਹੀਂ ਰਹਿਣ ਦੋ, ਹਲੇ ਤਾਂ ਪੌਣ ਪਈ ਆ, ਉਹ ਉਹ ਐਵੇਂ ਇਲਾਜ ਹੋਣਾ ਨਹੀਂ ਸਹੀ।
ਹਾਂ। ਹੂੰ।
ਫਿਰ ਮੰਮੀ ਸੋਚੋਗੇ ਹਾਂ ਕਿ ਮੇਰੇ ਮੁੰਡੇ ਦਾ ਸਾਲ ਹੋਊਗਾ ਸਹੀ ਫਿਰ, ਹੈਨਾ।
ਗੱਲ ਤਾਂ ਸਹੀ ਹੈ ਤੇਰੀ। ਫਿਰ ਆਪੇ ਲੈ ਕੇ ਜਾਣਗੇ, ਫਿਰ ਕਿਹੜੀ ਕੌਣ ਦੇਖੂਗੀ, ਹਨਾ? ਆਪਾਂ ਏਦਾਂ ਹੀ ਕਰਦੇ ਹਾਂ।
ਹਾਂ, ਆਹ ਸਕੀਮ ਕੰਮ ਆਊ।
ਅੱਛਾ ਅੱਛਾ।
ਚਲੋ ਮੰਮੀ, ਮੈਂ ਚੱਲਾਂ ਬਾਹਰ ਮਾੜਾ ਜਿਹਾ ਵਿੱਕੀ ਨਾਲ ਘੁੰਮਣ ਵਾਸਤੇ, ਜਾਵਾਂ ਮਾੜਾ ਜਿਹਾ?
ਹਾਂ। ਅੱਛਾ, ਚੱਲ ਤੇ ਜਾਈ, ਪਾਉਣ ਨਾ ਪਈ ਹੋਵੇ, ਟਾਈਮ ਨਾਲ ਜਾਣਾ ਤੇ ਜਾਈ।
ਨਹੀਂ, ਪੌਣ ਨਹੀਂ ਪਈ ਹੈਗੀ, ਜਾਵਾਂ?
ਆਹੋ,
ਅੱਛਾ, ਪਾਣੀ ਪੀ ਲੈਣਾ। ਭਾਬੀ, ਪਾਣੀ ਲਿਆਇਓ ਪਾਣੀ।
ਤੇ ਸਾਰਾ ਦਿਨ ਘੁੰਮਦਾ ਨਾ ਰਿਹਾ ਕਰ।
ਯਾਰ ਮੰਮੀ, ਕੁਛ ਨਹੀਂ ਹੁੰਦਾ, ਲਿਆਓ।
ਉਹ ਕਿਉਂ ਨੀ ਹੁੰਦਾ? ਜਦੋਂ ਵੇਖੋ ਮੈਂ ਵਿੱਕੀ ਨਾਲ ਚੱਲਿਆ, ਮੈਂ ਉੱਥੇ ਚੱਲਿਆ, ਮੈਂ ਉੱਥੇ ਚੱਲਿਆ।
ਚਲੋ ਮੈਂ ਠੀਕ ਹੈ, ਚੱਲਾਂ ਫਿਰ, ਠੀਕ ਹੈ।
ਰੋਬਿਨ, ਕਿੱਥੇ ਚੱਲਾਂ?
ਲੈ ਬਹਿ ਜਾ ਹੁਣ, ਮਗਰੋਂ ਆਵਾਜ਼ ਮਾਰਤੀ। ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਮਗਰੋਂ ਆਵਾਜ਼ ਨੀ ਮਾਰੀ ਦੀ।
ਉਹ ਕੋ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਮੈਂ ਜਾਣਦਾ, ਉਹ ਉਦਾਂ ਹੀ ਪੁੱਛਿਆ ਹੀ ਭਾਬੀ ਨੇ। ਚਲ ਕੋਈ ਗੱਲ ਨਹੀਂ, ਮੈਂ ਜਾ ਕੇ ਆਇਆ।
ਉਹ ਨਹੀਂ, ਆਵਾਜ਼ ਮਾਰੀ ਮਗਰੋਂ ਉਹਨੇ, ਬਹਿ ਜਾ ਤੂੰ ਹੁਣ।
ਅੱਛਾ।
ਲੈ ਉਹਨੇ ਛੱਕ ਮਾਰਤੀ। ਰਮਨ, ਆ ਜਾ ਹੁਣ ਤੁਰੇ ਜਾਈ ਨਾ ਬਾਹਰ।
ਓਹੋ।
ਹੁਣ ਕੀ ਹੋ ਗਿਆ?
ਲੈ ਪਹਿਲਾਂ ਇਹਨੇ ਆਵਾਜ਼ ਮਾਰਤੀ, ਹੁਣ ਇਹਨੇ ਛੱਕ ਵੀ ਮਾਰਤੀ ਮਗਰੇ ਤੇਰੇ।
ਲੈ ਉਹ ਕਹਿੰਦੇ ਜੁੱਤੀ ਝਾੜ, ਮੈਂ ਜੁੱਤੀ ਝਾੜ ਕੇ ਚੱਲ ਜਾ।
ਨਹੀਂ ਨਹੀਂ, ਤੂੰ ਰਹਿਣ ਦੇ, ਜਾਣਾ ਨੀ ਕਿਤੇ ਬਾਹਰ ਹੁਣ।
ਚਲੋ ਠੀਕ ਹੈ, ਨਹੀਂ ਜਾਂਦਾ ਬਸ।
ਹਾਂ, ਰਹਿਣ ਦੇ।
ਚਲੋ।
ਐਵੇਂ ਹੀ।
Few minutes later.
ਓਏ ਓਏ ਆਏ ਓਏ,
ਕੀ ਹੋਇਆ ਰਮਨ?
ਕੀ ਹੋਇਆ ਵਾ?
ਮੇਰੇ ਗਿੱਟਾ ਨਿਕਲ ਗਿਆ ਯਾਰ।
ਕੀ ਹੋ ਗਿਆ ਵਾ?
ਓਹੋ।
ਹਾਂ, ਮੈਂ ਕਿਹਾ ਡਾਕਟਰ ਨੂੰ ਫੋਨ ਕਰ।
ਆਏ।
ਛੇਤੀ ਵਿਖਾ, ਇਹਨੂੰ ਲਿਆ ਕੇ ਜਾ।
ਮੰਮੀ, ਫੋਨ ਤੇ ਹੈਗੀ ਹੈ।
ਵਿਖਾ। ਉਹ ਨਹੀਂ, ਫੋਨ ਕਰਨ ਨੂੰ ਛੱਡ, ਤੂੰ ਗਾ ਡਾਕਟਰ ਨੂੰ ਫੋਨ ਕਰ ਛੇਤੀ, ਮੁੰਡੇ ਦੇ ਤੇ ਜਾਨ
ਆਏ।
ਕੋਈ ਨਹੀਂ ਮੰਮੀ ਜੀ, ਪੰਦਰਾਂ ਮਿੰਟ ਰੁਕ ਜਾਓ, ਆਪਾਂ ਫੇਰ ਲੈ ਕੇ ਚੱਲ ਜਾਂਗੇ।
ਬਣੀ ਆ। ਉਹ ਨਹੀਂ ਨਹੀਂ ਨਹੀਂ
ਤੂੰ
ਆਏ ਆ-
ਨਹੀਂ।
ਸਬਰ ਕਰ ਲੈ, ਕੁਛ ਨਹੀਂ ਹੁੰਦਾ।
ਉਹ ਨਹੀਂ ਨਹੀਂ ਨਹੀਂ, ਤੂੰ ਜਾ ਬੁਲਾ
ਆਏ।
ਪੰਦਰਾਂ ਮਿੰਟ ਰਹਿ ਗਏ ਮੰਮੀ, ਬਸ।
ਡਾਕਟਰ ਨੂੰ ਬੁਲਾ, ਮੁੰਡੇ ਦੇ ਵੇਖ ਲੱਤ ਕਿਤਨਾ ਸੁੱਜਦੀ ਜਾਣ ਡਈ ਆ, ਬੁਲਾ ਛੇਤੀ ਕਰ, ਛੇਤੀ ਬੁਲਾ।
ਹਾਏ ਹਾਏ।
ਕਿੰਨਾ ਚਿਰ ਹੋ ਗਿਆ ਡਾਕਟਰ ਨੂੰ ਅਜੇ ਤੱਕ ਬੁਲਾਇਆ ਹੀ ਨਹੀਂ ਆ।
ਚਲੋ। ਆਏ ਮੰਮੀ, ਲੱਤ ਬੜੀ।
ਤੂੰ ਫੋਨ ਕੀਤਾ ਕਿ ਨਹੀਂ?
ਆਏ।
ਮੰਮੀ, ਕਰਦਾ ਫੋਨ ਪੱਕਾ।
ਆਏ।
ਕਰ ਫੋਨ ਕਰ ਡਾਕਟਰ ਨੂੰ, ਛੇਤੀ ਕਰ, ਅਜੇ ਇੰਨੇ ਚਿਰ ਤੱਕ ਫੋਨ ਨਹੀਂ ਕੀਤਾ।
ਆਏ, ਮੇਰੀ ਲੱਤ ਗਈ ਆ।
ਲੱਤ ਸੁੱਜ ਗਈ ਮੁੰਡੇ ਦੀ ਵੇਖ।
ਆਏ ਆਏ।
ਹੌਸਲਾ ਰੱਖ, ਹੌਸਲਾ, ਕੋਈ ਨਹੀਂ, ਆ ਜਾਣ ਡਾਕਟਰ ਆਉਣਾ ਹੀ।
ਹਮ, ਰੋ ਵੀ ਰਹਿਣ ਦੋ, ਫੋਨ ਕਰਨ ਨੂੰ ਰਹਿਣ ਦੋ, ਰਹਿਣ ਦੋ।
ਪਰ ਮਾਲਸ਼ ਕਰ ਤੇ। ਕਿਉਂ, ਦੁਖਦਾ ਨੀ ਤੇਰਾ ਪੈਰ?
ਨਹੀਂ ਨਹੀਂ, ਮੇਰੀ ਲੱਤ ਨੂੰ ਕੁਛ ਨਹੀਂ ਆਇਆ, ਠੀਕ ਆ ਲੱਤ ਮੇਰੀ ਬਿਲਕੁਲ ਓਕੇ।
ਤੂੰ ਹੁਣੇ ਤੇ ਇੰਨਾ ਤੜਫਣ ਡਿਆ ਵਾ।
ਤੜਫਨ ਨਹੀਂ, ਮੈਂ ਤੁਹਾਡਾ ਵਹਿਮ ਦੂਰ ਕਰਨ ਲਈ ਕਰਦਾ ਪਿਆ। ਜਦੋਂ ਬੰਦੇ ਦੇ ਆਪ ਤੇ ਬਣੀ ਹੋਵੇ ਨਾ, ਫਿਰ ਬੰਦਾ ਸਾਰੇ ਵਹਿਮ ਤੋੜ ਦਿੰਦਾ, ਕੋਈ ਫੋਨ ਨਹੀਂ ਵਹਿੰਦਾ।
ਹਾਂ।
ਤੁਸੀਂ ਕਿਹਾ ਵੇਖਿਆ ਫੋਨ? ਤੁਸੀਂ ਕਿਹਾ ਨਹੀਂ ਡਾਕਟਰ ਨੂੰ ਫੋਨ ਕਰ, ਕਿਹਾ ਕਿ ਨਹੀਂ ਕਿਹਾ?
ਹਾਂ, ਮੈਂ ਵਹਿਮਾਂ ਭਰਮਾਂ ਚ ਪਈ ਹਾਂ।
ਇਸੇ ਕਰਕੇ ਵਹਿਮਾਂ ਭਰਮਾਂ ਨਾਲ ਕੁਛ ਨਹੀਂ ਹੁੰਦਾ, ਵਹਿਮਾਂ ਤੋਂ ਸਾਰਿਆਂ ਨੂੰ ਦੂਰ ਰਹਿਣਾ ਚਾਹੀਦਾ ਵਾ।
ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ, ਵਹਿਮ ਨਹੀਂ ਕਰਨੇ ਚਾਹੀਦੇ ਨਾ।
ਚਲੋ ਠੀਕ ਹੈ, ਮੈਨੂੰ ਮਾਫ ਕਰੋ, ਗਲਤੀ ਹੋ ਗਈ ਮੇਰੇ ਤੋਂ।
ਹਾਂ, ਚੱਲ ਚੱਲ ਕੋਈ ਨੀ।
ਚਲੋ ਚਲੋ ਠੀਕ ਹੈ।